ਦੋਸਤੋ, ਨਵੀਂ ਖਬਰ ਆ ਗਈ ਹੈ ਕਿ ਕਰਤਾਰਪੁਰ ਲਾਂਘਾ ਬੰਦ ਕਰਤਾ, ਕਹਿੰਦੇ ਅਗਲੇ ਆਦੇਸ਼ਾਂ ਤੱਕ, ਵੀ ਜਦੋਂ ਤੱਕ ਹੁਣ ਅਗਲੇ ਆਦੇਸ਼ ਨਹੀਂ ਆ ਜਾਂਦੇ ਨਾ ਸਰਕਾਰ ਦੇ, ਉਦੋਂ ਤੱਕ ਕਰਤਾਰਪੁਰ ਲਾਂਘਾ ਬੰਦ ਕਰਤਾ। ਲਓ ਦੇਖ ਲਓ, ਇੱਕ ਰਸਤਾ ਕਰਤਾਰਪੁਰ ਲਾਂਘੇ ਦਾ ਹੀ ਸੀਗਾ, ਜਿਹਦੇ ਵਿੱਚ ਸੰਗਤਾਂ ਨੇ ਜਾਣਾ ਹੁੰਦਾ ਸੀਗਾ ਹੁੰਮ ਹੁਮਾ ਕੇ, ਤੇ ਚਾਅ ਚੜ੍ਹਿਆ ਰਹਿੰਦਾ ਹੁੰਦਾ ਸੀਗਾ ਕਿ ਪਾਕਿਸਤਾਨ ਜਾਣਾ ਵਾ, ਕਿ ਚਲੋ ਇੱਕ ਬਾਰਡਰ ਖੋਲ੍ਹ ਦਿੱਤਾ। ਚਲੋ ਨਵਜੋਤ ਸਿੰਘ ਸਿੱਧੂ ਨੇ ਬਹੁਤ ਸਾਥ ਦਿੱਤਾ ਪੰਜਾਬੀਆਂ ਦਾ ਇਸ ਚੀਜ਼ ਦਾ, ਤੇ ਰਸਤੇ ਨੂੰ ਖੁਲਵਾਉਣ ਦੇ ਵਿੱਚ ਬਹੁਤ ਮਦਦ ਕੀਤੀ ਆ, ਤੇ ਬਾਹਲਾ ਹੀ ਵਧੀਆ ਸੀਗਾ। ਲਓ ਜੀ, ਤੁਹਾਨੂੰ ਪਤਾ ਹੀ ਆ, ਹੁਣ ਤਾਂ ਭਾਰਤ ਪਾਕਿਸਤਾਨ ਜੰਗ ਲੱਗ ਗਈ ਆ, ਹੈ, ਤੇ ਨਵੇਂ ਨਵੇਂ ਹੋਰ ਹੀ ਗੱਲਾਂ ਨਿਕਲ ਨਿਕਲ ਕੇ ਸਾਹਮਣੇ ਆਈ ਜਾਂਦੀਆਂ ਵਾ। ਮੈਂ ਘੁੰਮਣ ਵਾਸਤੇ ਬਾਹਰ ਗਈ, ਮੈਂ ਕਿਹਾ ਮੈਂ ਘੁੰਮ ਆਵਾਂ। ਮਨ ਘਰ ਵਿੱਚ ਨਾ ਖਬਰਾਂ ਸੁਣ ਸੁਣ ਕੇ ਬਾਹਲਾ ਹੀ ਡਰਿਆ ਪਿਆ ਸੀਗਾ, ਮਨ ਦੇ ਵਿੱਚ ਨਾ ਬੇਚੈਨੀ ਜਿਹੀ ਹੋਈ ਪਈ ਸੀ। ਜਿੱਦਾਂ ਹੀ ਮੈਂ ਬਾਹਰ ਗਈ, ਤੀਵੀਆਂ ਕਹਿੰਦੀਆਂ, "ਭਾਈ ਤੂੰ ਰਾਸ਼ਨ ਸਟੋਰ ਕਰ ਲਿਆ 3 ਮਹੀਨੇ ਦਾ?" ਮੈਂ ਕਿਹਾ ਵੀ ਨਹੀਂ, ਮੈਂ ਤਾਂ ਕੁਛ ਨਹੀਂ ਲਿਆ, ਕਿ ਵੀ ਜੋ ਹੁੰਦਾ ਨਾਰਮਲ ਉਹੀ ਕੁਛ ਆ। ਕਹਿੰਦੀ, "ਭਾਈ ਸਟੋਰ ਕਰ ਲੈ, ਜੰਗ ਲੱਗ ਜਾਣੀ ਆ।" ਤੀਵੀਆਂ ਦੇ ਵਿੱਚ ਕਹਿੰਦੇ ਖੁਸ਼ੀ ਦੀ ਲਹਿਰ ਜਾਗੀ ਪਈ ਆ। ਤੀਵੀਆਂ ਨੇ ਤਾਂ ਇੱਥੋਂ ਤੱਕ ਹੀ ਕਹਿੰਦੇ ਆਪਣੀ ਮੈਸੇਜ ਕਰੀ ਜਾਂਦੀਆਂ ਵਾ ਕਿ ਭਾਈ ਛੇਤੀ ਛੇਤੀ ਸਾਡੇ ਸੂਟ ਭੇਜ ਦਿਓ, ਕਿਤੇ ਇਹ ਨਾ ਹੋਵੇ ਜੰਗ ਲੱਗ ਜੇ ਤੇ ਸਾਡੇ ਸੂਟ ਉੱਥੇ ਹੀ ਰਹਿ ਜਾਣ। ਦੇਖ ਲਓ, ਦੁਨੀਆ ਨੂੰ ਜਾਣਨ ਦੇ ਲੱਲੇ ਪਏ ਪਏ ਆ ਤੇ ਤੀਵੀਆਂ ਨੂੰ ਆਪਣੇ ਸੂਟਾਂ ਦੀ ਪਈ ਆ। ਆਹੀ ਨਹੀਂ, ਇੱਕ ਤੀਵੀਂ ਨੇ ਤਾਂ ਮੈਨੂੰ ਇਹ ਗੱਲ ਕਹਿਤੀ, "ਭੈਣੇ ਲਵਪ੍ਰੀਤ, ਕਹਿੰਦੀ 10-10 ਮਿੰਟ ਬਾਅਦ ਨਾ ਪਾਣੀ ਵਾਲੀ ਟੈਂਕੀ ਚਲਾ ਲਿਆ ਕਰ, ਵੀ ਟੈਂਕੀ ਫੁੱਲ ਰੱਖਿਆ ਕਰ, ਵੀ ਕੁਛ ਨਹੀਂ ਪਤਾ ਲਾਈਟਾਂ ਕਦੋਂ ਖਤਮ ਕਰ ਦੇਣ ਇਹ, ਕਿਤੇ ਹੋਰ ਵੱਜ ਜਾਵੇ ਕੋਈ ਬੰਬ ਬੁੰਬ ਜਿਹਾ ਆ ਕੇ ਤੇ ਲਾਈਟ ਚਲੀ ਗਈ ਤੇ ਕਹਿੰਦੀ ਪਾਣੀ ਨਹੀਂ ਹੋਣਾ ਟੈਂਕੀਆਂ ਦੇ ਵਿੱਚ।" ਤੈਨੂੰ ਪਤਾ ਹੀ ਅੱਜ ਕੱਲ੍ਹ ਵੀ ਲੈਟਰੀਨਾਂ ਵੀ ਦੂਈਆਂ ਹੀ ਆ ਜਿਹੜੀਆਂ ਹੁੰਦੀਆਂ ਘਰਾਂ ਦੇ ਵਿੱਚ, ਪਾਣੀ ਬਾਹਲਾ ਲੈਂਦੀਆਂ, ਹੈ ਨਾ। ਤੇ ਦੇਖ ਲਓ, ਆਹ ਹਾਲਤ ਹੋਈ ਪਈ ਆ। ਤੀਵੀਆਂ ਨੇ ਹੌਸਲਾ ਤਾਂ ਕੀ ਦੇਣਾ ਕਿਸੇ ਨੂੰ, ਡਰਾ ਡਰਾ ਕੇ ਆਪ ਤਾਂ ਡਰੀਆਂ ਹੀ ਪਈਆਂ, ਦੂਜਿਆਂ ਨੂੰ ਵੀ ਡਰਾਇਆ ਪਿਆ ਵਾ। ਦੱਸੋ, ਮੈਂ ਕਿਹਨੂੰ ਕਿਹਨੂੰ ਜਾ ਕੇ ਹੌਸਲਾ ਦੇਵਾਂ ਕਿ ਸਰਕਾਰੀ ਐਡਵਾਈਜ਼ਰੀ ਜਦ ਤੱਕ ਜਾਰੀ ਨਹੀਂ ਹੁੰਦੀ ਕਿ ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਸਰਕਾਰ ਸਭ ਨੂੰ ਪਹਿਲਾਂ ਕਹੂਗੀ ਹੋਈ ਕਿ ਭਾਈ ਰਾਸ਼ਨ ਖਰੀਦ ਲਓ, ਸਭ ਕੁਝ ਕਰ ਲਓ, ਹੈ ਨਾ, ਪਰ ਇਦਾਂ ਦਾ ਕੁਝ ਨਹੀਂ ਹੋ ਰਿਹਾ ਹੈਗਾ। ਹੁਣ ਤੁਸੀਂ ਦੱਸੋ ਭਾਈ, ਤੁਹਾਡੀ ਅੱਗੇ ਕਮੈਂਟਾਂ ਦੇ ਵਿੱਚ ਕੀ ਰਾਏ ਹੈ, ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ ਹੈਗਾ। ਬਾਕੀ ਅਸੀਂ ਨਿਊਜ਼ ਦੇ ਵਿੱਚ ਤਾਂ ਸਭ ਕੁਝ ਦੇਖਦੇ ਹੀ ਰਹਿੰਦੇ ਆ। ਤਾਂ ਦੇਖੋ, ਤੁਹਾਨੂੰ ਵੀ ਪੈਨਿਕ ਹੋਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਗੀ। ਸਰਕਾਰ ਦਾ ਟੀਵੀ ਦੇਖਦੇ ਰਹੋ, ਸਰਕਾਰ ਦੀ ਜੋ ਗਾਈਡਲਾਈਨ ਹੋਊਗੀ ਉਹ ਟੀਵੀ ਦੇ ਵਿੱਚ ਆਊਗੀ, ਉਸੇ ਤਰੀਕੇ ਨਾਲ ਤੁਸੀਂ ਚੱਲਣਾ ਆ। ਸੋ ਕੋਈ ਵੀ ਹਫੜਾ ਦਫੜੀ ਕਰਨ ਦੀ ਲੋੜ ਨਹੀਂ।